ਕੈਬਨਿਟ ਮੰਤਰੀ ਬਣਨ ਮਗਰੋਂ ਪਹਿਲੀ ਵਾਰ ਲਹਿਰਾਗਾਗਾ ਪਹੁੰਚੇ ਬਰਿੰਦਰ ਗੋਇਲ, ਲੋਕਾਂ ਦੇ ਵੱਲੋਂ ਕੀਤਾ ਗਿਆ ਸ਼ਾਨਦਾਰ ਸਵਾਗਤ। ਮਾਨ ਸਰਕਾਰ ਦੇ ਹਰ ਵਾਅਦੇ ਨੂੰ ਪੂਰਾ ਕਰਨ ਦੀ ਕੀਤੀ ਗੱਲ। ਪੰਜਾਬ ਦੇ ਨਵਨਿਯੁਕਤ ਕੈਬਨਿਟ ਮੰਤਰੀ ਐਡਵੋਕੇਟ barinder kumar goyal ਬੀਤੀ ਦਿਨੀ ਜਦੋਂ ਲਹਿਰਾਗਾਗਾ ਪਹੁੰਚਦੇ ਨੇ ਤਾਂ ਇਲਾਕਾ ਨਿਵਾਸੀਆਂ ਦੇ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਤਾਂ ਦੱਸ ਦਈਏ ਕਿ ਮਾਰਕੀਟ ਦਫ਼ਤਰ ਵਿਖੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੂੰ ਜ਼ਿਲ੍ਹਾ ਪੁਲਿਸ ਦੀ ਟੁਕੜੀ ਵੱਲੋਂ ਰਸਮੀ ਸਲਾਮੀ ਦਿੱਤੀ ਗਈ। ਕੈਬਨਿਟ ਮੰਤਰੀ ਵਜੋਂ ਮਿਲੀ ਨਵੀਂ ਜ਼ਿੰਮੇਵਾਰੀ ਲਈ ਲੋਕਾਂ ਵੱਲੋਂ ਅਥਾਹ ਪਿਆਰ ਅਤੇ ਸਤਿਕਾਰ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਐਡਵੋਕੇਟ ਬਰਿੰਦਰ ਕੁਮਾਰ ਨੇ ਲੋਕਾਂ ਨੂੰ ਕਿਹਾ ਕਿ ਉਹ ਮਾਨ ਸਰਕਾਰ ਦੇ ਵੱਲੋਂ ਕੀਤੇ ਗਏ ਸਾਰੇ ਕੰਮਾਂ ਦੀ ਜਿਹੜੀ ਸ਼ਲਾਘਾ ਹੈ ਉਹ ਕਰਦੇ ਨੇ ਤੇ ਜਿਹੜੇ ਹੋਰ ਵੀ ਵਾਅਦੇ ਕੀਤੇ ਗਏ ਨੇ ਉਹਨਾਂ ਨੂੰ ਵੀ ਉਹ ਯਕੀਨੀ ਬਣਾਉਣਗੇ।
ਦੇਖੋ, ਖੁਸ਼ੀ ਵੀ ਹੋ ਰਹੀ ਹੈ, ਪਰ ਇੱਕ ਬਹੁਤ ਵੱਡਾ ਜ਼ਿੰਮੇਵਾਰੀ ਦਾ ਅਹਿਸਾਸ ਹੋ ਰਿਹਾ ਹੈ। ਜੋ ਸਾਡੇ aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਜ਼ਿੰਮੇਵਾਰੀ ਬਹੁਤ ਵੱਡੀ ਹੈ। ਸੋ ਇਸ ਸਮੇਂ ਮਨ 'ਚ ਦੋਏ ਗੱਲਾਂ ਚੱਲ ਰਹੀਆਂ ਨੇ, ਖੁਸ਼ੀ ਦੀ ਗੱਲ ਵੀ ਪੂਰੀ ਚੱਲ ਰਹੀ ਹੈ ਤੇ ਇਸ ਜ਼ਿੰਮੇਵਾਰੀ ਨੂੰ ਸਹੀ ਢੰਗ ਦੇ ਨਾਲ ਨਿਭਾ ਸਕਾਂ, ਜੋ ਸਾਡੇ ਮਾਣਯੋਗ ਨੇਤਾਵਾਂ ਨੇ ਤੇ ਪਬਲਿਕ ਨੇ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ, ਜੋ ਉਹਨੂੰ ਉਹਨਾਂ ਦੀਆਂ ਆਸਾਂ ਦੇ ਮੁਤਾਬਕ ਉਸ ਤੇ ਪੂਰਾ ਉਤਰ ਸਕਾਂ। ਸੋ ਮਨ ਦੇ ਵਿੱਚ ਦੋ ਗੱਲਾਂ ਚੱਲ ਰਹੀਆਂ ਨੇ।
ਜਿਹੜੇ ਡਿਪਾਰਟਮੈਂਟ ਜਿਹੜੇ ਮਿਲੇ ਤੁਹਾਨੂੰ, ਉਹਨਾਂ ਬਾਰੇ ਦੱਸੋ ਥੋੜ੍ਹਾ ਜਿਹਾ ਵੀ ਕਿਹੜੇ।
ਦੇਖੋ, ਡਿਪਾਰਟਮੈਂਟਾਂ ਦੀ ਗੱਲ ਇਹ ਆ, ਬਹੁਤ ਜ਼ਿੰਮੇਵਾਰੀ ਵਾਲੇ, ਵੈਸੇ ਤਾਂ ਸਾਰੇ ਡਿਪਾਰਟਮੈਂਟ ਜ਼ਿੰਮੇਵਾਰੀ ਵਾਲੇ ਹੁੰਦੇ ਨੇ।
ਜਿਹੜਾ ਖਾਣੇ ਵਿਭਾਗ ਹੈ ਜੀ, ਪੂਰਾ ਇੱਕ ਕੰਡਿਆਂ ਦਾ ਤਾਜ ਮੰਗੂ ਜੀ, ਉਹਨੂੰ ਕਿਵੇਂ ਆਪ ਜੀ ਕਿਵੇਂ ਦੇਖਦੇ ਹੋ?
ਇੱਕ ਮਿੰਟ ਕੱਟ, ਗੱਲ ਨਾ ਕੱਟਿਆ ਕਰੋ ਯਾਰ, ਸੁਣ ਤਾਂ ਲਿਆ ਕਰੋ।
ਦੇਖੋ, ਮਾਈਨਿੰਗ ਦਾ ਵਿਭਾਗ ਹੈ, ਇਰੀਗੇਸ਼ਨ ਦਾ ਹੈ ਤੇ ਅੰਡਰਗਰਾਉਂਡ ਵਾਟਰ ਦਾ ਹੈ। ਸਾਰੇ ਇਹ ਜਿਹੜੇ ਖੇਤੀ ਨਾਲ ਸੰਬੰਧਿਤ ਨੇ ਖਾਸ ਤੌਰ ਤੇ, ਇਹਨਾਂ ਦੇ ਇਹ ਸਾਰੇ ਜਿਹੜੇ ਵਿਭਾਗ ਨੇ ਉਹ ਮੈਨੂੰ ਦਿੱਤੇ ਗਏ ਨੇ। ਤੇ ਮੈਨੂੰ ਜਿੱਥੇ ਗੱਲ ਆਪਣੀ ਚੱਲ ਰਹੀ ਸੀ ਕਿ ਮੈਂ ਕਹਿ ਰਿਹਾ ਸੀ ਦੋਨੇ ਗੱਲਾਂ ਚੱਲਦੀਆਂ ਨੇ, ਪਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਯੋਗ ਰਹਿਨੁਮਾਈ ਦੇ ਹੇਠ ਅਸੀਂ ਇਸ ਜ਼ਿੰਮੇਵਾਰੀ ਨੂੰ ਸਹੀ ਢੰਗ ਦੇ ਨਾਲ ਨਿਭਾ ਕੇ ਲੋਕਾਂ ਨੂੰ ਉਹਨਾਂ ਦੀਆਂ ਆਸਾਂ ਦੇ ਮੁਤਾਬਕ ਅਸੀਂ ਪੂਰਾ ਉਤਰਾਂਗੇ।
ਪਰ ਸਰ, ਵਿਰੋਧੀ ਵਰ ਵੱਲੋਂ, ਵਿਰੋਧੀ ਧਿਰ ਜਿਹੜੀ ਹੈਗੇ ਆ, ਉਹ ਇਹ ਕਹਿ ਰਹੇ ਆ ਵੀ ਮੁੱਖ ਜਿਹੜੇ ਮੰਤਰੀ ਹੈ, ਮਾਈਨਿੰਗ ਦੇ ਮੰਤਰੀ ਹੈ, ਚਾਰ ਵਾਰ ਬਦਲਤਾ, ਢਾਈ ਸਾਲਾਂ ਦੇ ਵਿੱਚ ਚਾਰ ਵਾਰ ਮੰਤਰੀ ਬਦਲ ਗਏ, ਕਾਰਨ ਕੀ ਹੈ? ਵੀਹ ਹਜ਼ਾਰ ਕਰੋੜ ਰੁਪਏ ਦੀ ਗੱਲ ਕਹੀ ਸੀ ਵੀ ਮੁਨਾਫਾ ਹੋਊਗਾ, ਉਹਦੇ ਬਾਰੇ ਕੀ ਕਹਿਣਾ?
ਤੇ ਵਿਰੋਧੀ ਧਿਰ ਨੂੰ ਤਕਲੀਫ ਕੀ ਹੈ? ਸਾਡੀ ਪਾਰਟੀ, ਸਾਡੇ ਐਮਐਲਏ, ਸਾਡਾ ਮੁੱਖ ਮੰਤਰੀ, ਉਹਨੇ ਦੇਖਣਾ ਹੈ ਵੀ ਕਿਸ ਬੰਦੇ ਤੋਂ ਕਦੋਂ ਤੇ ਕੀ ਕੰਮ ਲੈਣਾ ਹੈ।
ਜਿਸ ਤਰ੍ਹਾਂ ਭਗਵੰਤ ਮਾਨ ਨੇ ਇਹ ਗੱਲ,
ਵਿਰੋਧੀ ਧਿਰ ਦੇਖੋ, ਵਿਰੋਧੀ ਧਿਰ ਲਵੇ ਕਹਿਣ ਨੂੰ ਤਾਂ ਕੁਝ ਹੈ ਨਹੀਂ।
ਬਿਲਕੁਲ।
ਜੇ ਅਸੀਂ ਕੋਈ ਗੱਲ ਕਰਦੇ ਹਾਂ, ਉਹਨਾਂ ਨੇ ਉਸੇ ਤੋਂ ਨੁਕਤਾਚੀਨੀ ਕਰਨੀ ਆ। ਜੇ ਸ਼ਫਲਿੰਗ ਹੋਈ ਹੈ, ਉਸ ਤੇ ਨੁਕਤਾਚੀਨੀ ਹੈ। ਜੇ ਨਹੀਂ ਹੁੰਦੀ, ਫਲਾਣਾ ਮੰਤਰੀ ਸਹੀ ਕੰਮ ਨਹੀਂ ਕਰਦਾ, ਫਲਾਣਾ ਐਮਐਲਏ ਨਹੀਂ ਸਹੀ ਕੰਮ ਕਰਦਾ। ਇਹ ਉਹਨਾਂ ਦੀਆਂ ਵਾਧੂ ਗੱਲਾਂ ਨੇ, ਉਹਨਾਂ ਨੂੰ ਕੋਈ ਹੱਕ ਨਹੀਂ ਕਿ ਸਾਡੇ ਤੇ ਕੋਈ ਕਿੰਤੂ ਪਰੰਤੂ ਕਰੇ।
ਸ਼ਹਿਰ ਸ਼ਹਿਰ ਵਾਸੀਆਂ ਨੂੰ ਗਿਲਾ ਜੀ ਕਿ ਪਹਿਲਾਂ ਬੀਬੀ ਰਜਿੰਦਰ ਕੌਰ ਭੱਠਲ ਜੀ ਬਣੇ ਸੀ, ਉਹਨਾਂ ਨੇ ਕੁਝ ਕੀਤਾ ਨਹੀਂ, ਪਰ ਤੁਸੀਂ ਹਲਕੇ ਦੇ ਲੋਕਾਂ ਲਈ ਪੂਰ ਉਤਰ ਸਕੋਗੇ ਜੀ?
ਦੇਖੋ, ਜੇ ਉਹਨਾਂ ਨੇ ਕੁਝ ਨਹੀਂ ਕੀਤਾ, ਵੈਸੇ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ, ਮੈਂ ਇਹੀ ਗੱਲ ਕਹੂੰਗਾ ਕਿ ਜਿਹੜੇ ਵੀ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ ਆ, ਉਹਨਾਂ ਨੇ ਵੀ ਕਾਫੀ ਕੁਝ ਕੀਤਾ, ਪਰ ਉਹਨਾਂ ਨੇ ਕੀਤਾ ਜਿੱਡੀਆਂ ਵੱਡੀਆਂ ਤਾਕਤਾਂ ਉਹਨਾਂ ਕੋਲੇ ਸੀ। ਕੀਤਾ ਉਹਨਾਂ ਨੇ ਜ਼ਰੂਰ ਹੈ।